ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਭਿੱਖੀਵਿੰਡ ਤੋਂ ਦੋਸਤੋ ਖੇਮਕਰਨ ਰੋਡ ਆਉਂਦੇ ਸਮੇਂ ਤੁਸੀਂ ਅਲਗੋ ਕੋਠੀ ਵਿਜ਼ਿਟ ਕਰਨੀ ਆ। ਸੁਖਬੀਰ ਤੇ ਵੀਰ ਜਗਰੂਪ ਸਿੰਘ ਹੋਣਾ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਥੋੜੇ ਟਾਈਮ ਬਾਅਦ ਜਿਹੜੀ ਦੋਸਤੋ ਆਪਾਂ ਅਪਡੇਟ ਆ ਇਸ ਘਰੋਂ ਦਿੰਦੇ ਰਹਿੰਦੇ ਆ ਤੁਹਾਨੂੰ। ਅੱਜ ਗਿਆਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਦੁਪਹਿਰ ਦਾ ਸਮਾਂ ਹੈਗਾ, ਸਾਢੇ ਸੌਰੀ ਡੇਢ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਤਿੰਨ ਪਸ਼ੂ ਨੇ। ਬਿਲਕੁਲ ਇੱਕ ਪਹਿਲਾ ਸੂਆ ਸੂਣੀ ਝੋਟੀ ਆ ਦੋਸਤੋ, ਬਾਅਦ ਵਿੱਚ ਇੱਕ ਨੀਲੀ ਦੀ ਮਹਿ ਦਿਖਾ ਦਾਂਗੇ ਤੇ ਇੱਕ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਾਂਗੇ। ਠੀਕ ਹੈ ਜੀ। ਪੂਰੀ ਗੱਲਬਾਤ ਆਪਾਂ ਪੂਰੀ ਇਨਫੋਰਮੇਸ਼ਨ ਆ ਵੀਰ ਸੁਖਬੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਆ ਜਾਣਕਾਰੀ ਸਾਂਝੀ ਕਰਾਂਗੇ। ਸੋ ਪਸ਼ੂ ਐਨੀਮਲ ਫਸਟਲੀ ਇੱਕ ਰਿਕੁਐਸਟ ਇਹ ਹੁੰਦੀ ਹੈ, ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ ਉਹਦੀ ਜਿਹੜਾ ਪਸ਼ੂ ਦੋਸਤੋ ਖਾਸ ਤੌਰ ਤੇ ਸੋਇਆ ਸਵਾਇਆ ਉਹਦੀ ਚਵਾਈ ਕਰ ਲਿਓ ਤੇ ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ। ਠੀਕ ਆ। ਤੇ ਡਿੱਬੀਪੁਰਾ, ਅਮਰਕੋਟ, ਨਵਾਂ ਪਿੰਡ, ਫਤਿਹਪੁਰ, ਜਗਤਪੁਰਾ ਤੇ ਇਹ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਤੇ ਆਓ ਕਰਦੇ ਆ ਗੱਲਬਾਤ ਬਾਈ ਸੁਖਬੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਅੱਜ, ਕੀ ਡਿਟੇਲ ਹੈਗੀ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਸਭ ਤੋਂ ਪਹਿਲਾਂ ਵੀਰ ਸੁਖਬੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੇ?
ਬਹੁਤ ਵਧੀਆ, ਬਹੁਤ ਵਧੀਆ। ਅੱਜ ਤਾਂ ਪੂਰੇ ਲਿਸ਼ਕੇ ਲੁਸ਼ਕੇ ਫਿਰਦੇ ਹੈ।
ਹੋਰ ਠੀਕ ਠਾਕ ਜੇ? ਇਦਾਂ ਹੀ ਆ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਹੈਂ ਵਧੀਆ ਵਧੀਆ। ਤੇ ਨਾਲ ਕੱਦੂ ਕੁੱਦੂ ਮਾਰੀ ਜਾਂਦੇ ਹੋ, ਕੱਦੂ ਕਰੀ ਜਾਂਦੇ ਜੇ।
ਕੱਦੂ ਕਰਦੇ ਹਟਿਆ ਤੇ ਨਹਾ ਕੇ ਇੱਧਰੋਂ ਤੁਸੀਂ ਆ ਗਏ, ਆਪਾਂ ਵੀਡੀਓ ਬਣਾਉਣ ਲੱਗ ਪਏ।
ਠੀਕ, ਕਿਹੜੇ ਝੋਨੇ ਦੀ ਫਿਰ ਲਵਾਈ ਚੱਲਣ ਲੱਗ ਪਈ ਹੈ ਜੀ?
ਇੱਕ ਸੌ ਹੁਣ ਆਪਾਂ ਪੰਦਰਾਂ ਸੌ ਨੌ ਦੀ ਲਾਉਣੀ ਲਵਾਈ ਕਰਨੀ ਆ, ਦੋ ਤਿੰਨ ਦਿਨ ਰੁਕ ਕੇ ਇੱਕ ਸੌ ਦਸ ਦੀ ਹੋਣੀ ਆ।
ਪੰਦਰਾਂ ਸੌ ਇੱਕ ਸੌ ਦਸ ਦੀ।
ਹਾਂਜੀ।
ਠੀਕ ਆ, ਤਿਆਰੀ ਹੈ ਮਤਲਬ ਕਿ ਦੋ ਚੌਂ ਦਿਨਾਂ ਤੱਕ ਨਾ ਇੱਕ ਸੌ ਦਸ ਦੀ।
ਹਾਂਜੀ,
ਠੀਕ ਆ। ਤੇ ਨਾਲ ਦੀ ਨਾਲ ਬਸ ਵਪਾਰ ਪਸ਼ੂ ਚੱਲੀ ਜਾਂਦਾ ਕੰਮ ਹੀ ਜੀ।
ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਵੀਰ ਜੀ।
ਠੀਕ ਹੈ ਭਰਾ। ਤੇ ਸੁਖਬੀਰ ਭਾਈ ਅੱਜ ਪਸ਼ੂ ਤਿੰਨ ਵਿਕਾਊ ਆ ਤੇ ਤਿੰਨੇ ਗੱਭਣ ਮੈਨੂੰ ਲੱਗਦਾ ਹੈ ਨਾ?
ਹਾਂਜੀ, ਤਿੰਨੇ ਗੱਭਣਾਂ ਵੀਰ ਜੀ।
ਤਿੰਨੇ ਗੱਭਣ। ਤੇ ਕਿੰਨਾ ਕਿੰਨਾ ਸਮਾਂ ਵੈਸੇ ਤਿੰਨਾਂ ਦੀ ਐਵਰੇਜ ਕੱਢੀ ਹੈ, ਕਿੰਨਾ ਕਿੰਨਾ ਸਮਾਂ ਲੈ ਜਾਣਗੇ ਅਜੇ?
ਵੀਰੇ ਹਫਤੇ ਤੋਂ ਪਹਿਲਾਂ ਪਹਿਲਾਂ ਸੂ ਪੈਣਗੀਆਂ ਤਿੰਨੇ।
ਠੀਕ ਹੈ ਜੀ।
ਹਾਂਜੀ,
ਹਫਤੇ ਤੋਂ ਇੱਕ ਹਫਤੇ ਤੋਂ ਪਹਿਲਾਂ ਪਹਿਲਾਂ ਦੋਸਤੋ।
ਕੋਈ ਇੱਕ ਅੱਧਾ ਦਿਨ ਉੱਤੇ ਵੀ ਖੜ ਸਕਦੀ, ਕੋਈ ਥੱਲੇ ਵੀ ਰਹਿ ਸਕਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਆ। ਤੇ ਆਜੋ ਸੁਖਬੀਰ ਭਾਈ, ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ। ਤੇ ਝੋਟੀ ਜਿਹੜੀ ਦੋਸਤੋ ਇਹ ਤੁਸੀਂ ਦੇਖ ਰਹੇ ਹੋ ਪਹਿਲੇ ਨੰਬਰ ਤੇ, ਠੀਕ ਆ ਜੀ। ਤੇ ਪਹਿਲਾ ਸੂਆ ਹੀ ਹੈ ਜੀ।
ਇਹ ਵੀਰ ਜੀ ਪਹਿਲਾਂ ਝੋਟੀ ਸੂਣੀ ਆ, ਪਹਿਲਾ ਸੂਆ ਹੈ, ਇਹਦਾ ਇੱਕ ਹਫਤਾ ਰਹਿੰਦਾ ਜੀ।
ਠੀਕ ਆ ਜੀ।
ਹਾਂਜੀ।
ਇੱਕ ਹਫਤਾ ਪਿਆ ਪਹਿਲਾ ਸੂਆ।
ਹਾਂਜੀ, ਇਹ ਵੇਖੋ
ਤੇ ਆਹ ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ ਜੀ।
ਫੇਸ।
ਠੀਕ ਆ।
ਹਾਂਜੀ,
ਤੇ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਹੈ ਤੇ ਧੁੰਨ ਵਾਲੀ ਬਿਲਕੁਲ ਝੋਟੀ ਆ ਤੇ ਤਿੱਪਣ ਇੱਕ ਨੰਬਰ ਆ ਜੀ।
ਤਿੱਪਣ ਪਾਸ ਹੈ ਜੀ, ਤਿੱਪਣ ਪਾਸ।
ਠੀਕ ਆ।
ਹਾਂਜੀ, ਹਫਤੇ।
ਹਫਤਾ ਸਮਾਂ ਲੈ ਗਈ ਤਾਂ ਬਣ ਜੂਗੀ ਪੂਰਾ ਹਨਾ।
ਹਾਂਜੀ ਬਿਲਕੁਲ ਜੀ।
ਠੀਕ ਆ ਬਾਈ। ਤੇ ਬਾਕੀ ਸੁਖਬੀਰ ਬਾਈ ਨੂੰ ਖੋਲ ਕੇ ਦਿਖਾ ਦਈਏ ਸਾਰਿਆਂ ਨੂੰ। ਬਾਕੀ ਬਿਲਕੁਲ ਜਿਹੜਾ ਦੋਸਤੋ ਪਤਲੇ ਪਿੰਡੇ ਦੇ ਵਿੱਚ ਆ, ਥਣ ਥੁਣ ਦਾ ਸਾਈਜ਼ ਤੁਸੀਂ ਵੇਖੋ, ਹਵਾਨਾ ਵੇਖ ਸਕਦੇ ਹੋ। ਪਸ਼ੂ ਹਜੇ ਆਪਾਂ ਜੇਕਰ ਇੱਕ ਹਫਤੇ ਦੀ ਗੱਲ ਕਰੀਏ ਤਾਂ ਇੱਕ ਨਾਰਮਲੀ ਹੁਣ ਦੇਖੀਏ ਤਾਂ ਲਾਹੇ ਪਿਆ ਪਸ਼ੂ ਤੇ ਹਵਾਨਾ ਲੇਵਟੀ ਜੇ ਦੋਸਤੋ ਤਕਰੀਬਨ ਜਿੰਨਾ ਬਣਾ ਕੇ ਤਿਆਰ ਕਰਨਾ ਇੱਕ ਹਫਤੇ 'ਚ ਉਹਨਾਂ ਜ਼ਰੂਰ ਕਰ ਲਿਓ ਜੀ। ਠੀਕ ਹੈ।
ਵੀਰ, ਪਿੱਛੇ ਦੀ ਗਰੰਟੀ ਹੋਊ ਆਪਣੀ ਝੋਟੀ ਦੀ।
ਹੂੰ
ਕਈ ਵੀਰ ਕਹਿੰਦੇ ਗਰਮੀ 'ਚ ਪਿੱਛੇ ਦੀ ਪ੍ਰੋਬਲਮ ਆਉਂਦੀ ਹੈ, ਝੋਟੀ ਦੀ ਆਪਣੀ ਗਰੰਟੀ ਹੋਊ ਪਿੱਛੇ ਦੀ ਹਰ ਪਾਸੇ।
ਹੂੰ ਬਾਕੀ ਠੀਕ ਹੈ ਜੀ।
ਉਹ ਵੀ ਸੀਲ ਠੰਡੀ ਹੈ।
ਸੋ ਬਾਕੀ ਭਾਰ ਪਿੱਛੇ ਦੀ ਦੋਸਤੋ ਹਰ ਪਾਸਿਓਂ ਪੂਰੀ ਗਰੰਟੀ ਆ, ਤੇ ਕਿਸੇ ਵੀਰ ਨੂੰ ਕੋਈ ਨੋ ਡਾਊਟ, ਕੋਈ ਆਪਦਾ ਬਿਲਕੁਲ ਤਸੱਲੀ ਦੇ ਨਾਲ, ਠੀਕ ਹੈ, ਲੈ ਕੇ ਜਾ ਸਕਦੇ ਹੋ ਤੁਸੀਂ।
ਹਾਂਜੀ, ਆਪਣੀ ਗਰੰਟੀ।
ਬੈਕ ਸਾਈਡ ਤੋਂ ਜਿਹੜਾ ਥਣ ਲੇਵਾ ਆਹ ਚੈੱਕ ਕਰੋ। ਤਾਂ ਸੁਖਬੀਰ ਭਰਾ, ਕਿੰਨਾ ਕੁ ਮੁੱਲ ਇਹਦਾ, ਲੈਣ ਦੇਣ ਫਿਰ ਕੀ ਕੀਤਾ?
ਇਹਦਾ ਵੀਰ ਜੀ ਜਮਾ ਤੋਕੜਾ ਵਾਲਾ ਮੁੱਲ, ਮੁੱਲ ਛਪੰਜਾ ਹਜ਼ਾਰ ਪਚਵੰਜਾ ਹੀ ਦੇ ਦਾਂਗੇ।
ਅੱਛਾ ਜੀ, ਅੱਛਾ ਜੀ।
ਹੋਰ ਥੋੜੀ ਬਹੁਤੀ ਕਸਰ ਘਰ ਆ ਜਾਂਦਾ ਮਾਨ ਤਾਨ ਕਰ ਦਾਂਗੇ।
ਇਹ ਵੈਸੇ ਡਿਮਾਂਡ ਛਪੰਜਾ ਤੇ ਪਚਵੰਜਾ ਹਾਂ ਨਾ ਜਿਹੜੀ?
ਚੁਰੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਆ ਜੀ।
ਹਾਂਜੀ,
ਚੁਰੰਜਾ ਹਜ਼ਾਰ ਚ ਭਰਾਵੋ ਪਹਿਲਾ ਸੂਆ, ਠੀਕ ਆ, ਠੀਕ ਆ ਜੀ, ਪਹਿਲਾ ਸੂਆ ਸੂਣ ਜਾ ਰਹੀ ਆ ਤੇ ਚੁਰੰਜਾ ਹਜ਼ਾਰ ਮੁੱਲ ਆ, ਠੀਕ ਆ।
ਕੋਈ ਕਮੀ ਪੇਸ਼ੀ ਨਹੀਂ ਝੋਟੀ ਜਾਏਗੀ ਕੋਈ ਵੀ।
ਤੇ ਬਹਿ ਜਾ ਬਹਿ ਜਾ ਤੇ ਬੱਲਾ ਬੱਲਾ ਕਰਾਤੀ ਵੀਰ ਨੇ। ਆਹ ਦੇਖੋ,
ਇਹ ਤੋਂ ਘੱਟ ਤਾਂ ਕੋਈ ਦੇ ਹੀ ਨਹੀਂ ਸਕਦਾ ਵੀਰ।
ਬਿਲਕੁਲ ਜੀ ਬਿਲਕੁਲ, ਮੂੰਹ ਮੱਥੇ ਦੀ ਵੀ ਚੰਗੀ ਆ, ਬਾਕੀ ਸਿੰਗੀ ਸੁੰਗੀ ਚੰਗੀ ਆ, ਹਰ ਪੱਖ ਤੋਂ ਵੇਖੋਗੇ ਤਾਂ ਠੀਕ ਆ, ਠੀਕ ਆ।
ਫਿਰ ਫੇਰ ਫੇਰ ਵਿਖਾਓ।
ਬਾਕੀ ਰਹੀ ਗੱਲ ਇੱਕ ਦੋਸਤੋ, ਸੂਣ ਵਾਲੇ ਪਸ਼ੂ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ ਹੁੰਦੀ ਹੈ ਵੀ ਭਾਰ ਪਿੱਛੇ ਦੀ, ਉਹ ਵੀਰਾਂ ਦਾ ਵੀ ਆਪਣੀ ਫੁੱਲ ਗਰੰਟੀ ਆ।
ਪਿੱਛੇ ਦੀ ਆਪਣੀ ਗਰੰਟੀ ਵੀਰ ਜੀ।
ਤੇ ਇੱਕ ਹਫ਼ਤਾ ਖੰਡ ਜਿਹੜਾ ਸਮਾਂ ਰਹਿ ਗਿਆ ਬਸ ਸੂਣ ਦੇ ਵਿੱਚ, ਤੇ ਓਵਰਆਲ ਜੇਕਰ ਆਪਾਂ ਪੂਰਾ ਨਿਚੋੜ ਕੱਢੀਏ ਤਾਂ ਬਿਲਕੁਲ ਵਧੀਆ ਹੈਗੀ ਆ। ਬਾਕੀ ਬਾਡੀ ਲੈਂਗੁਏਜ ਬਿਲਕੁਲ ਜਿਹੜੀ ਆਪਾਂ ਵੇਖੀਏ, ਬਾਡੀ ਬਣਤਰ ਦੇਖੀਏ, ਹਰ ਪਾਸਿਓਂ ਪੂਰੀ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਇੱਕ ਨੀਲੀ ਦੀ ਮੈਂਹ ਦਿਖਾਉਣੇ ਆ। ਇਹ ਵੀ ਬਿਲਕੁਲ ਢੁੱਕੀ ਆ, ਸੂਣ ਵਾਲੀ ਆ। ਤੇ ਸਮਾਂ ਬਾਈ ਸੁਖਬੀਰ ਕਿੰਨਾ ਲੈ ਜੂ ਇਹ?
ਇਹਦਾ ਵੀਰ ਜੀ ਇੱਕ ਹਫਤਾ ਰਹਿੰਦਾ।
ਇੱਕ ਹਫ਼ਤਾ।
ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਵੀਰ ਜੀ।
ਸੂਆ ਕਿੰਨਵਾਂ ਹੋਊਗਾ ਜੀ? ਦੂਜੇ ਸੂਬੇ ਸੂਣੀ ਆ, ਠੀਕ ਆ।
ਹਾਂਜੀ,
ਬਾਕੀ ਬਿੱਲੀਆਂ ਅੱਖਾਂ ਦੋਸਤੋ, ਤੇ ਮਗਰਲੇ ਪੈਰ ਜਿਹੜੇ ਉਹ ਵਾਈਟ ਆ, ਧੋਤੇ ਆ, ਠੀਕ ਆ।
ਫੁੱਲ ਵੱਡੀ ਹਾਈਟ ਦੀ ਆ ਝੋਟੀ ਆ ਵੀਰ, ਛੋਟੀ ਨਹੀਂ।
ਤੇ ਕੱਦ ਕਾਠ ਵੇਖੋਗੇ, ਕੱਦ ਬਹੁਤ ਵੱਡਾ ਵੀ ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਆਉਣਾ ਤੇ ਜ਼ਰੂਰ ਇਹ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ ਵੀ ਫੁੱਲ ਵੱਡੀ ਹਾਈਟ ਆਪਾਂ ਕਹਿ ਸਕਦੇ ਹਾਂ, ਚੰਗੀ ਹਾਈਟ ਆ।
ਕੋਈ ਆ ਕੇ ਇਹ ਨਾ ਆਖੂਗਾ ਕਿ ਛੋਟੀ ਆ।
ਤੇ ਨੀਲੀ ਦਾ ਪੱਖ ਹੈਗਾ, ਨੀਲੀ ਦੇ ਵਿੱਚ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ। ਮੱਥਾ ਜਿਹੜਾ ਦੋਸਤੋ ਬੱਲਾ ਤੇ ਬਿਲਕੁਲ ਠੋਡੀ ਆਪਾਂ ਕਹਿ ਲਈਏ ਨਾ ਵੀ ਥੱਲੇ ਠੋਡੀ ਤੇ ਜਿਹੜਾ ਵਾਈਟ ਨਿਸ਼ਾਨ ਹੈਗਾ, ਠੀਕ ਆ, ਵਾਈਟ ਸਪੋਟ ਹੈਗਾ ਠੋਡੀ ਦਾ, ਵੇਖੋ ਥੱਲੇ ਵੀ ਫੰਕਸ਼ਨ ਕਰੈਕਟਰ ਜਿਹੜੇ ਹੈਗੇ ਆ ਉਹ ਨੀਲੀ ਦੇ ਆ, ਠੀਕ ਆ।
ਪੂਰੇ ਕਰਦੇ ਆ।
ਤੇ ਬਾਕੀ ਥਣ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਸੁਖਬੀਰ, ਇੱਕ ਹਫਤਾ ਬਾਕੀ ਇਹਦਾ, ਇੱਕ ਹਫਤਾ ਹਜੇ ਆਰਾਮ ਨਾਲ ਲੈ ਜਾਣਾ।
ਹਾਂਜੀ, ਇੱਕ ਹਫਤਾ ਬਾਕੀ ਜੀ
ਤਾਂ ਥਣ ਥੂਣ ਜਿਹੜਾ ਦੋਸਤੋ ਵੇਖੋ ਤੁਸੀਂ, ਨਖੇੜ ਵੀ ਬਿਲਕੁਲ ਵਿੱਚ ਹੈਗਾ, ਕੋਈ ਤਿੰਨ ਤਿੰਨ ਇੰਚ ਦਾ ਨਖੇੜ ਆ ਚੌਂ ਥਣਾਂ ਦੇ ਵਿੱਚ। ਤੇ ਥਣ ਵੀ ਲੰਬਾਈ ਦੇ ਵਿੱਚ ਵੇਖੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ ਆ। ਤੇ ਪਤਲਾ ਪਿੰਡਾ ਤੇ ਨੀਲੀ ਦੀ ਮੈਂਹ ਆ, ਠੀਕ ਆ। ਤੇ ਵੱਡੀ ਹਾਈਟ ਆ ਬਿਲਕੁਲ, ਇੱਕ ਪੰਜ ਫੁੱਟ ਨੌ ਇੰਚ ਦਾ ਬੰਦਾ ਖੜਾ ਹੋਵੇ ਦੋਸਤੋ ਤੇ ਬਿਲਕੁਲ ਸ਼ੋਲਡਰ ਦੇ ਨਾਲ ਟੱਚ ਕਰਦਾ ਪੁੱਠਾ ਹੈਗਾ। ਵੀ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਇੱਕ ਵਾਰੀ। ਆਹ ਦੇਖੋ ਜੀ, ਬੇਲ ਵੀ ਚੰਗੀ ਆ। ਤੇ ਆਹ ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਵੀਰ। ਝੋਟੀ ਨੇ ਗਾਵਾਂ ਵਾਂਗੂ ਬਣਨਾ ਜੇ, ਜਿੰਨੀ ਢਿੱਲ ਆ ਇਹਦੇ ਚ।
ਹਾਂ ਵੇਖੋ, ਹਵਾਨਾ ਬਹੁਤ ਢਿੱਲਾ ਢੁੱਲਾ ਕਾਫੀ ਆ।
ਆਹ ਇੱਕ ਹੁੰਦੀ ਹੈ ਦੋਸਤੋ ਕੱਲੀ ਕਹਿਣ ਵਾਲੀ ਗੱਲ, ਬਾਕੀ ਹਜੇ ਨੋਰਮਲ ਢਿੱਲਾਂ ਢੋਲਾਂ ਕੱਢ ਕੇ ਪਸ਼ੂ ਫੇਰ ਸੂਊਗਾ। ਵੀ ਇੱਕ ਹਫਤਾ ਵੀਰ ਕਹਿੰਦਾ ਹੋ ਸਕਦਾ ਵੀ ਕੋਈ ਇੱਕ ਦੋ ਦਿਨ ਉੱਪਰ ਵੀ ਲੈ ਜਾਏ, ਠੀਕ ਆ।
ਉੱਪਰ ਵੀ ਲੈ ਜਾਓ।
ਤੇ ਵੱਡੀ ਮੈਂ ਆ ਤਕਰੀਬਨ ਹੋ ਸਕਦਾ।
ਆਖੋ ਸਾਰੀ ਢਿੱਲ ਕੱਢ ਕੇ ਸੁਣਨਾ।
ਆਹ ਲਓ ਜੀ। ਤਾਂ ਸੁਖਬੀਰ ਭਾਜੀ ਫਿਰ ਕਿੰਨੇ ਕੁ ਦੀ ਇਹ ਲੈ ਦੇ ਕਰਦੇ ਪਏ, ਕਿੱਥੋਂ ਕੁ ਤੱਕ ਭੈਣ ਭਰਾਵਾਂ ਦਾ ਮਾਣ ਤਾਣ ਕਰੋਗੇ?
ਇਹਦਾ ਵੀ ਜਾਇਜ਼ ਹੀ ਆ ਮੁੱਲ ਵੀਰ ਜੀ, ਮੁੱਲ ਛਿਆਸੀ ਹਜ਼ਾਰ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਪਚਾਸੀ ਦੀ ਹਾਂ ਵਾਲੀ ਗੱਲਬਾਤ ਹੀ ਹੈ।
ਹਾਂਜੀ ਹਾਂਜੀ, ਘਰ ਆਇਆ ਥੋੜਾ ਬਹੁਤਾ ਮਾਣ ਕਰਾਂਗੇ ਜ਼ਰੂਰ ਜੀ,
ਜ਼ਰੂਰ ਜ਼ਰੂਰ ਜੀ, ਜਿੰਨਾ ਵੀ ਹੋ ਸਕਦਾ ਥੋੜਾ ਬਹੁਤਾ।
ਥੋੜਾ ਬਹੁਤਾ ਜ਼ਰੂਰ ਕਰਾਂਗੇ।
ਬਿਲਕੁਲ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਦੋਸਤੋ ਨੀਲੀ ਦੇ ਪਸ਼ੂ ਆਪਾਂ ਬਹੁਤੇ ਵੀਰ ਵੇਖਦੇ ਹੋ ਤੁਸੀਂ ਵੀ ਬਾਰਡਰ ਵੀ ਤਕਰੀਬਨ ਥੋੜੀ ਦੂਰੀ ਦਾ। ਜੇਕਰ ਆਪਾਂ ਸੁਖਬੀਰ ਹੁਣਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਵਪਾਰ ਦੀ ਗੱਲ ਕਰ ਲਈਏ, ਤਾਂ ਪਸ਼ੂ ਨੇੜੇ ਬੰਨਿਓ ਤੁਰਦਾ ਫਿਰਦਾ ਜਿਹੜਾ ਚੰਗਾ ਉਹ ਨੀਲੀ ਦਾ ਦੇਗਾ। ਨੀਲੀ ਰਾਵੀ ਦੇ ਪਸ਼ੂ ਜਿਹੜੇ ਬਹੁਤੇ ਟੱਚ ਜਿਹੜੇ ਹੈਗੇ ਆ ਇਸ ਇਲਾਕੇ ਦੇ ਵਿੱਚ ਵੇਖਣ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਆ।
ਆਪਣੇ ਏਰੀਏ 'ਚ ਬਹੁਤ ਚੰਗੀ ਤੋਂ ਚੰਗੀ ਮੱਝ ਨੀਲੀ ਰਾਵੀ ਦੀ ਹੈਗੀ।
ਬਿਲਕੁਲ ਜੀ ਬਿਲਕੁਲ। ਤੇ ਬਿਲਕੁਲ ਛਿਆਸੀ ਹਜ਼ਾਰ ਤੇ ਪਚਾਸੀ ਤੇ ਪਚਾਸੀ ਜੋ ਵੀਰਾਂ ਦਾ ਮਾਨਤਾਨ ਹੋ ਜਾਊਗਾ, ਠੀਕ ਆ। ਪਚਾਸੀ ਚੋਂ ਚੁਰਾਸੀ ਹੋ ਜਾਊਗਾ, ਕੀ ਆਖਿਆ ਸੀ?
ਚੁਰਾਸੀ ਦੀ ਦੇ ਦਾਂਗੇ ਜੋ ਤੁਸੀਂ ਕਹਿਤਾ ਜੀ ਹੁਣ।
ਲਓ ਜੀ ਚੁਰਾਸੀ ਹੋ ਜਾਊਗਾ, ਠੀਕ ਹੈ।
ਹਾਂਜੀ, ਚੁਰਾਸੀ ਦੀ ਦੇ ਦਿਆਂਗੇ ਹੁਣ।
ਠੀਕ ਹੈ ਭਰਾ। ਤੇ ਫੁੱਲ ਵਧੀਆ ਚੰਗੇ ਕੱਦ ਕਾਠ ਦੀ ਆ। ਥੋੜਾ ਜਿਹਾ ਬਰੀਕੀ ਨਾਲ ਦੋਸਤੋ ਵਿਖਾਉਣ ਦਾ ਮਤਲਬ ਇਹ ਹੈਗਾ ਵੀ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਬਾਕੀ ਪਹਿਲ ਜਿਹੜੀ ਹੈਗੀ ਉਹਨੂੰ ਘਰ ਵਿਜ਼ਿਟ ਕਰਕੇ ਤਸੱਲੀ ਕਰਨ ਤੋਂ ਬਾਅਦ ਹੀ ਤੁਸੀਂ ਸੌਦਾ ਕਰਿਆ ਕਰੋ। ਪਰ ਹੋ ਸਕਦਾ ਵੀ ਕਿਸੇ ਵੀਰ ਦਾ ਆਉਣਾ ਜਾਣਾ ਕਈ ਵਾਰ ਨਹੀਂ ਹੁੰਦਾ, ਦੂਰਦਾਰ ਪੈਂਦਾ, ਉਹਨੂੰ ਥੋੜਾ ਜਿਹਾ ਕੋਈ ਬਰੀਕੀ ਨਾਲ ਤਾਂ ਵਿਖਾ ਦੇ ਜਾਂ ਵੀ ਪਸ਼ੂ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਏ, ਠੀਕ ਆ। ਓਵਰਆਲ ਜਿਹੜੀ ਇਹ ਮੱਝ ਆ ਚੰਗੀ ਹਰ ਪਾਸਿਓਂ, ਬਾਕੀ ਜਦੋਂ ਬਣੀ ਥਣੀ ਉਦੋਂ ਹੋਰ ਵਧੇਰੇ ਸਮਝ ਆ ਜਾਊ ਗੱਲਬਾਤ। ਇੱਕ ਹਫਤਾ ਬਾਕੀ ਆ ਸੂਣ 'ਚ, ਠੀਕ ਆ। ਆ ਜਾਓ ਅੱਗੇ ਤੀਜੇ ਨੰਬਰ ਤੇ ਦੋਸਤੋ ਇੱਕ ਤੁਹਾਨੂੰ ਆਪਾਂ ਇਹ ਵੈੜ ਦਿਖਾਉਣੇ ਹੈ ਜੀ, ਦੂਜੇ ਸੂਬੇ ਸੂਣੀ ਆ।
ਇਹ ਦੂਜਾ ਸੂਆ ਵੈੜ ਆ ਵੀਰ ਜੀ, ਦੂਜਾ ਸੂਆ ਵੈੜ ਸੂਣੀ ਹੈ, ਦੂਜਾ ਸੂਆ ਸੂਣੀ, ਇਹਦਾ ਵੀ ਇੱਕ ਹਫ਼ਤਾ ਬਾਕੀ ਆ।
ਹੂੰ
ਬੜਾ ਸਪੈਸ਼ਲ ਹੱਥ ਦੇ ਚੁਆਈ ਵਾਲਾ ਥਣ ਲੱਗਾ, ਥਣ ਵਿਖਾਓ ਨੇੜੇ ਤੋਂ।
ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਬਾਕੀ ਵੀਰ ਸੁਖਬੀਰ ਸਿੰਘ ਕਹਿੰਦਾ ਵੀ ਬੜਾ ਸਪੈਸ਼ਲ ਆ, ਸਪੈਸ਼ਲ ਹੀ ਆ ਦੋਸਤੋ, ਵੀ ਜਿਹੜਾ ਹੱਥੀ ਚਵਾਈ ਕਰ ਲੈਣੀ ਆ ਉਹ ਥਣ ਲੱਗਾ ਹੋਵੇ ਤੇ ਸਪੈਸ਼ਲ ਥਣ ਆਪਾਂ ਗਿਣਦੇ ਆ ਉਹਨੂੰ, ਤੇ ਯਾਦ ਜੂਤ ਵਾਲੀ ਹੈ ਪੂਰੀ। ਤੇ ਸੂਆ ਸੁਖਬੀਰ ਤੀਜਾ ਹੋਊਗਾ ਇਹਦਾ,
ਆਪਾਂ ਨੂੰ ਦੂਜਾ ਹੀ ਆਖਿਆ, ਦੂਜਾ ਆਖ ਤਾਂ ਹੋ ਸਕਦਾ ਤੀਜਾ ਵੀ ਹੋਵੇ, ਪਰ ਆਪਾਂ ਨੂੰ ਦੂਜੇ ਆਖ ਕੇ ਲਈ ਆਪਾਂ ਦੂਜਾ ਕਹਿੰਦੇ ਆ।
ਠੀਕ ਆ। ਚਲੋ ਦੂਜੇ ਸੂਏ ਘਰ ਵਾਲੇ ਜਿੱਥੋਂ ਖਰੀਦੀ ਆ, ਦੂਜਾ ਸੂਆ ਕਹਿ ਕੇ ਵੀਰਾਂ ਦਾ ਵੀ ਆਪਾਂ ਉਹਨਾਂ ਤੋਂ ਖਰੀਦੀ ਆ, ਉਹਨਾਂ ਕਹਿ ਕੇ ਦਿੱਤੀ ਦੂਜਾ ਸੂਆ, ਕੋਈ ਸੂ ਬਿਲਕੁਲ ਸੂਆ ਜਿਹੜਾ ਦੋਸਤੋ ਦੂਜਾ ਮੰਨ ਲਿਓ ਤੁਸੀਂ, ਠੀਕ ਆ।
ਹਾਂਜੀ
ਬਾਕੀ ਹਰ ਇੱਕ ਦੀ ਵੀਰ ਦੀ ਆਪੋ ਆਪਣੀ ਸਮਝ ਆ। ਤੇ ਵੱਡੀ ਵੈੜ ਆ, ਠੀਕ ਆ, ਵੱਡੀ ਕੱਦ ਕਾਠ ਦੀ ਆ, ਵੱਡੀ ਵੈੜ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਹੋ।
ਹਾਂਜੀ, ਫੁੱਲ ਵੱਡੀ ਹਾਈਟ ਦੀ ਵੈੜ। ਇਹ ਢਿੱਲਾ ਢੁੱਲਾ ਬੜੀਆਂ ਪਈਆਂ ਜਿਵੇਂ ਵੈੜ ਦੇ, ਇੱਕ ਹਫ਼ਤਾ ਲੈ ਜਾਣਾ ਨੇ।
ਆ ਵੇਖੋ, ਆਹ ਸਾਰੀ ਢਿੱਲ ਪਈ, ਸਾਰੀ ਢਿੱਲ ਕੱਢ ਕੇ ਸੋਣਾ ਹੈ।
ਆਹ ਦੇਖੋ, ਆਹ ਲਓ, ਉਲਟ ਬਹਿਣੀ ਵਾਲੇ ਪਾਸਿਓਂ, ਸੱਜਿਓਂ ਖੱਬਿਓਂ, ਬੈਕ ਸਾਈਡ ਤੋਂ ਜਿਹੜਾ ਥਣ ਆ, ਇਹ ਕੁਆਲਿਟੀ ਜਿਹੜੀ ਆ ਦੋਸਤੋ ਤੁਸੀਂ ਆ ਚੈੱਕ ਕਰ ਸਕਦੇ ਹੋ, ਠੀਕ ਆ। ਤੇ ਪਸ਼ੂ ਚੰਗੇ ਆ ਓਵਰਆਲ, ਪਸ਼ੂ ਜਿਹੜੇ ਦੋਸਤੋ ਸਾਫ ਸੁਥਰੇ ਹੁੰਦੇ ਆ। ਥੋੜਾ ਕੰਮ ਵੀ ਹੋਣੀ ਕਰਦੇ ਆ, ਦੋ ਤਿੰਨ ਹੀ ਨਾਗ ਆਉਂਦੇ ਆ, ਪਰ ਨਾਗ ਜਦੋਂ ਚੰਗਾ ਲੱਭੇ ਤੇ ਉਦੋਂ ਖਾਸ ਤੌਰ ਤੇ ਲੈ ਕੇ ਆਉਂਦੇ ਆ। ਤੇ ਫਿਲਹਾਲ ਪਿੱਛੇ ਜੇ ਵੀ ਆਪਾਂ ਵਹਿੜਾਂ ਪਾਈਆਂ ਸੀ, ਸੁਖਬੀਰ ਸੁਖਬੀਰ ਪਿੱਛੇ ਵਹਿੜਾਂ ਪਾਈਆਂ ਸੀ, ਉਹ ਸੇਲ ਹੋ ਗਈਆਂ।
ਉਹ ਦੋਵੇਂ ਸੇਲ ਹੋ ਗਈਆਂ ਵੀਰ ਜੀ।
ਫਿਰ ਉਸ ਤੋਂ ਬਾਅਦ ਅਗਲੀ ਥਾਂ ਤੇ ਜਾ ਕੇ ਹੋਰ ਵਧੀਆ ਚੰਗੇ ਭਾਅ 'ਚ ਫਿਰ ਅੱਗੇ ਸੇਲ ਹੋ ਗਈਆਂ ਸੀ।
ਹਾਂਜੀ ਹਾਂਜੀ, ਫੇਰ ਸੇਲ ਹੋਣ ਜਗ੍ਹਾ ਤੇ ਗਈਆਂ।
ਹਾਂ, ਤੇ ਛੋਟ ਮਤਲਬ ਇੰਨਾ ਸੀ ਵੀ ਭਾਅ ਦੇ ਵਿੱਚੋਂ ਸੀਗੀਆਂ, ਚਾਹੇ ਘਰੇਲੂ ਵੀਰ ਲੈ ਕੇ ਜਾਂਦਾ, ਚਾਹੇ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ।
ਹਾਂਜੀ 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 ਵੀਰ ਜੀ।
ਤੇ ਪਸ਼ੂ ਜਿਹੜੇ ਭਾਅ ਵਾਲੇ ਆ, ਗਾਂਹ ਅੱਗੇ ਦੂਜੀ ਤੀਜੀ ਥਾਂ ਸੇਲ ਹੁੰਦੇ ਆ।
ਇਹ ਵੀ ਚਾਹੇ ਕੋਈ ਘਰੇਲੂ ਰਹਿ ਜਾਏ, ਚਾਹੇ ਕੋਈ ਵਪਾਰੀ ਲੈ ਜਾਏ, ਪਸ਼ੂ ਭਾਲ ਹੀ ਆਪਣੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਸੁਖਬੀਰ ਵੀਰੇ, ਇਹਦਾ ਮੁੱਲ ਪਹਿਲਾਂ ਦੱਸ ਦੇ ਵੀ ਕਿੰਨਾ ਹੈਗਾ।
ਇਹਦਾ ਮੁੱਲ ਵੀਰ ਜੀ ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਮੁੱਲ ਤਰਵੰਜਾ ਹਜ਼ਾਰ, ਬਵੰਜਾ ਦੀ ਦੇ ਦਿਆਂਗੇ।
ਹਾਂਜੀ, ਬਵੰਜਾ ਦੀ, ਠੀਕ ਆ, ਠੀਕ ਆ।
ਹਾਂਜੀ, ਕੋਈ ਜ਼ਿਆਦਾ ਮੁੱਲ ਨਹੀਂ ਕਰਨਾ ਆਪਾਂ।
ਹਾਂ ਨਾ ਜਿਹੜੀ ਦੋਸਤੋ ਉਹ ਬਵੰਜਾ ਹਜ਼ਾਰ ਆ, ਤੇ ਡਿਮਾਂਡ ਉੱਪਰ ਕਰਨ ਨੂੰ ਚਾਹੇ, ਠੀਕ ਆ ਜੀ, ਡਿਮਾਂਡ ਦੀ ਚਲੋ ਆਪਣੇ ਹੱਥ ਵੱਸ ਆ, ਸੋ ਬਵੰਜਾ, ਪਚਵੰਜਾ, ਛਪੰਜਾ ਜਿੰਨੀ ਮਰਜ਼ੀ ਡਿਮਾਂਡ, ਤੇ ਬਵੰਜਾ ਹਜ਼ਾਰ ਦੀ ਜਿਹੜੀ ਹਾਂ ਨਾ, ਠੀਕ ਆ।
ਇਹ ਡਿਮਾਂਡ ਕਰਨ ਦਾ ਕੀ ਹੈ, ਜੋ ਲੈਣਾ ਉਹ ਦੱਸਣਾ ਚਾਹੀਦਾ।
ਤੇ ਥਣ ਥੁਣ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਦਾ ਥਣ ਆ, ਉਸ ਹਿਸਾਬ ਵੰਡ ਦੇ ਵਿੱਚ ਜਿਹੜਾ ਥਣ ਲੱਗਾ। ਤੇ ਬੈਕ ਸਾਈਡ ਤੋਂ ਢਿੱਲ ਢੁੱਲ ਅਜੇ ਤੁਸੀਂ ਵੇਖੋਗੇ, ਹਫਤਾ ਵੀ ਨਹੀਂ ਸੁੰਦੀ ਅਜੇ।
ਹਾਂਜੀ, ਹਫਤਾ ਇਹਨੇ ਵੀ ਲੈ ਜਾਣਾ ਵੀਰ ਜੀ।
ਆਹੋ, ਹਫਤਾ ਘੱਟੋ ਘੱਟ ਜਿਹੜਾ ਭਰਾਵੋ ਲੈ ਜਾਊਗੀ। ਤੇ ਕੱਦ ਕਾਠ ਜਿਹੜਾ ਉੱਚਾ ਹੈਗਾ, ਠੀਕ ਆ। ਤੇ
ਵੀਹ ਲੀਟਰ ਦੇ ਆਸ-ਪਾਸ ਦੁੱਧ ਦਊਗੀ।
ਆਹ ਠੀਕ ਆ, ਤੇ ਬਵੰਜਾ ਹਜ਼ਾਰ ਦੀ ਜਿਹੜੀ ਹਾਂ ਨਾ, ਠੀਕ ਆ ਜੀ, ਲੈ ਤੇ ਜਿਹੜਾ ਬਵੰਜਾ ਹਜ਼ਾਰ ਆ। ਤੇ ਅੱਜ ਪਸ਼ੂ ਜਿਹੜੇ ਆ ਵੀਰ ਸੁਖਬੀਰ ਹੋਰਾਂ ਦੇ ਕੋਲ ਤਿੰਨ ਪਸ਼ੂ ਸੀਗੇ, ਠੀਕ ਆ।
ਹਾਂਜੀ, ਤਿੰਨ ਪਸ਼ੂ ਸੀ ਆਪਣੇ ਕੋਲ।
ਤੇ ਝੋਟੀ ਜਿਹੜੀ ਸੀ ਉਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਹੈ। ਬਹੁਤੇ ਵੀਰਾਂ ਦੀ ਜਿਹੜੀ ਦੋਸਤੋ ਡਿਮਾਂਡ ਰਹੂਗੀ, ਬਹੁਤੇ ਵੀਰਾਂ ਨੇ ਖਰੀਦਣੀ ਹੋਊਗੀ ਚੀਜ਼, ਪਰ ਅਸਲ ਦੇ ਵਿੱਚ ਇੱਕ ਵੀਰ ਦੇ ਕਿਸੇ ਦੇ ਹਿੱਸੇ ਆਊਗੀ, ਹਿੱਸੇ ਆਈ ਚੀਜ਼ ਤਸੱਲੀ ਕਰ ਸਕਦੇ ਹੋ। ਹੋ ਸਕਦਾ ਮੇਰੇ ਵਿਖਾਉਣ ਦੇ ਵਿੱਚ ਫਰਕ ਜਾਂ ਦੱਸਣ 'ਚ ਰਹਿ ਗਿਆ ਹੋਵੇ, ਆਪਦੀ ਤਰ ਬਿਲਕੁਲ ਜਿਹੜੀ ਆ ਦੋਸਤੋ ਨਰਕ ਪਰਖ ਤਸੱਲੀ ਨਾਲ ਕਰ ਲਿਓ, ਠੀਕ ਆ। ਤੇ ਮੂੰਹ ਮੱਥੇ ਦੀ ਵੀ ਚੰਗੀ ਆ, ਸਿੰਗੀ ਸੁੰਗੀ ਚੰਗੀ ਆ। ਬਾਕੀ ਆਹ ਤੁਸੀਂ ਜਿਹੜੀ ਆ ਬਿਲਕੁਲ ਚਾਲ ਢਾਲ ਹਰ ਪਾਸਿਓਂ ਮੈਂ ਤੁਹਾਨੂੰ ਦਿਖਾਤਾ। ਤੇ ਆਹ ਜਿਹੜਾ
ਥਣਾ 'ਚ ਵੀ ਚੰਗਾ ਗੈਪ ਆ ਵੀਰ ਜੀ।
ਆਹ ਦੇਖੋ ਜੀ, ਸੂਆ ਜਿਹੜਾ ਓਰੀਜਨਲ ਪਹਿਲਾ ਹੀ ਹੈ ਨਾ ਜੀ, ਪਹਿਲਾਂ ਨਹੀਂ ਝੋਟੀ ਸੋਹਣੀ ਆ।
ਹਾਂਜੀ, ਪਹਿਲਾਂ ਹੀ ਹੈ ਜੀ।
ਤੇ ਰੇਟ ਭਾਅ ਪੜਤਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਸੁਖਬੀਰ ਭਾਈ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਮੋਬਾਈਲ ਨੰਬਰ ਆ ਵੀਰ ਜੀ ਮੇਰਾ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ। ਇਹਦੇ 'ਤੇ WhatsApp ਆ, ਇਹਦੇ 'ਤੇ ਕਾਲਿੰਗ ਆ।
ਠੀਕ ਹੈ ਭਰਾ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਬੀਰ ਸਿੰਘ, ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਅਲਗੋਂ ਕਰਨੀ ਹੈਗੀ ਆ, ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ। ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤਿੰਨ ਨਗ ਸੀਗੇ ਵੀਰ ਦੇ ਕੋਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।